ਜੀ, ਅੱਜ ਇੱਕ ਮਿੱਡਾ ਪਿੰਡ ਦੇ ਵਿੱਚ ਇੱਕ ਫਾਦਰ ਵੱਲੋਂ ਜਿਹੜਾ ਹੈ ਆਪਦੀ ਲੜਕੀ ਦਾ ਮਰਡਰ ਕੀਤਾ ਗਿਆ ਹੈ, ਜਿਹਦੇ ਵਿੱਚ ਅਸੀਂ ਕੀ ਮੌਕੇ ਤੇ ਆ ਕੇ ਉਹਦੀ ਮਾਤਾ, ਜਿਹੜੀ ਲੜਕੀ ਦੀ ਮਾਤਾ ਹੈ ਜਸਵਿੰਦਰ ਕੌਰ, ਉਹਦੀ ਸਟੇਟਮੈਂਟ ਜਿਹੜੀ ਰਿਕਾਰਡ ਕਰਕੇ ਅਗਲੀ ਕਾਰਵਾਈ ਕਰ ਰਹੇ ਹਾਂ ਕਿ ਇੱਕ ਪਿਤਾ ਵੱਲੋਂ ਲੜਕੀ ਦਾ ਜਿਹੜਾ ਕਤਲ ਕੀਤਾ ਗਿਆ ਕਿ ਪੜ੍ਹਾਈ ਕਰਕੇ ਸਰ।
ਤੇ ਉਮਰ ਕਿੰਨੀ ਸੀ ਲੜਕੀ ਦੀ ਜੀ?
ਲੜਕੀ ਦੀ ਉਮਰ ਕਰੀਬ 18 ਕੁ ਸਾਲ ਦੀ।
ਕੀ ਟਾਈਮ ਸੀ ਜਦੋਂ ਮਰਡਰ ਕੀਤਾ ਗਿਆ ਜੀ?
ਇਹ ਦੱਸਣ ਦੇ ਮੁਤਾਬਿਕ ਕਰੀਬ 7 ਕੁ ਵਜੇ ਸਵੇਰੇ।
ਮੈਮ, ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਵੀ ਇੱਥੇ ਮਰਡਰ ਹੋ ਗਿਆ? ਕਿ ਕਿਸੇ ਮੁਖਬਰ ਨੇ ਜਾਂ ਕਿਵੇਂ?
ਨਹੀਂ, ਐਕਚੁਅਲ ਦੇ ਵਿੱਚ ਅਸੀਂ ਸੀਗੇ ਗਸ਼ਤ ਤੇ ਸੀਗੇ ਤੇ ਸਾਡੇ ਕੋਲ ਇੱਥੇ ਜਦੋਂ ਗਸ਼ਤ ਦੇ ਕੋਲ ਦਾਣਾ ਮੰਡੀ ਕੋਲੇ ਆਏ ਤਾਂ ਮਾਤਾ ਤੇ ਉਹਦੇ ਬ੍ਰਦਰ ਵੱਲੋਂ ਸਾਨੂੰ ਇਨਫੋਰਮੇਸ਼ਨ ਦਿੱਤੀ ਗਈ ਹੈ।
ਹਾਂਜੀ। ਹਾਂਜੀ। ਤੇ ਇੱਕ ਪਤਾ ਲੱਗਿਆ ਇਹਦਾ ਪੋਸਟਮਾਰਟਮ ਹੋ ਚੁੱਕਿਆ ਜਾਂ ਕਰਾਉਣਾ ਅਜੇ?
ਨਹੀਂ ਜੀ, ਹਜੇ ਉਹ ਕਾਰਵਾਈ ਚੱਲ ਰਹੀ ਹੈ।
ਕੀ ਕਾਰਵਾਈ ਇਹਦੀ ਵੀ ਬਣੂਗੀ ਕਿ ਪੋਸਟਮਾਰਟਮ ਤੋਂ ਬਾਅਦ ਪਤਾ ਲੱਗੂਗਾ?
ਨਹੀਂ, ਉਹ ਪੋਸਟਮਾਰਟਮ ਵੈਸੇ ਅਸੀਂ ਫਿਲਹਾਲ ਬਿਆਨਾਂ ਤੇ ਪਰਚਾ ਦਰਜ ਕਰ ਰਹੇ ਵੀ ਹਾਂ ਮੈਟਰ ਦਾ।
ਇਹ ਮੈਮ, ਲੜਕੀ ਜਿਹੜੀ ਪੜ੍ਹ ਰਹੀ ਸੀ ਤੇ ਕਿੱਥੇ ਪੜ੍ਹ ਰਹੀ ਸੀ ਤੇ ਕੀ ਕਰ ਰਹੀ ਸੀਗੀ?
ਇਹ ਸੀਜੀਸੀ ਮੋਹਾਲੀ ਦੇ ਵਿੱਚ ਉੱਥੇ ਹੀ ਰਹਿੰਦੀ ਸੀ ਪੀਜੀ ਦੇ ਵਿੱਚ, ਤੇ ਉੱਥੇ ਆਪਦੀ ਬੀਕਾਮ ਦੀ ਸਟੱਡੀ ਕਰ ਰਹੀ ਹੈ।
ਠੀਕ ਹੈ ਜੀ। ਕੋਈ ਕਾਰਨਾਂ ਦਾ ਪਤਾ ਲੱਗਾ ਜੀ ਵੀ ਕੀ ਕੀ ਕਾਰਨ ਹੋ ਸਕਦੇ ਆ ਜੀ?
Thank you.
ਐਕਚੁਅਲ ਦੇ ਵਿੱਚ ਦੱਸਣ ਦੇ ਮੁਤਾਬਿਕ ਤਾਂ ਇਹੀ ਹੈਗਾ ਕਿ ਜਿਹੜਾ ਫਾਦਰ ਸੀਗਾ ਉਹ ਨਹੀਂ ਚਾਹੁੰਦਾ ਸੀਗਾ ਕਿ ਲੜਕੀ ਅੱਗੇ ਸਟੱਡੀ ਕਰੇ, ਪਰੰਤੂ ਜਿਹੜੀ ਉਹਦੀ ਮਦਰ ਸੀ ਤੇ ਲੜਕੀ ਚਾਹੁੰਦੀ ਸੀ, ਦੋਨੇ ਚਾਹੁੰਦੇ ਸੀਗੇ ਕਿ ਅਸੀਂ ਅੱਗੇ ਪੜ੍ਹਾਈ ਕਰਕੇ ਬੱਚੇ ਨੂੰ ਕਿਸੇ ਕਾਮਯਾਬੀ ਤੇ ਭੇਜੀਏ।
ਠੀਕ ਹੈ ਜੀ। ਇਹ ਲੜਕੀ ਸੁਣਨ ਦੇ ਵਿੱਚ ਆਇਆ ਵੀ ਇਹ ਗੋਲਡ ਮੈਡਲਿਸਟ ਵੀ ਸੀਗੀ, ਪੜ੍ਹਾਈ ਦੇ ਵਿੱਚ ਬਹੁਤ ਇੰਟੈਲੀਜੈਂਟ ਸੀਗੀ।
ਹਾਂਜੀ, ਪੇਰੈਂਟਸ ਵੱਲੋਂ ਤਾਂ ਇਹੀ ਕਿਹਾ ਜਾ ਰਿਹਾ ਜੀ।
ਹਾਂਜੀ, ਧੰਨਵਾਦ ਜੀ।
Thank you.